ਬਾਪੂ ਦੀ ਜੇਕਰ ਕਹਾਣੀ ਦੀ ਗੱਲ ਕੀਤੀ ਜਾਵੇ, ਇਸ ਦਾ ਪੁੱਤ ਸੀ ਇੱਕ ਜਿਸ ਦੀ ਮਦਦ ਦੀ ਗੁਹਾਰ ਲਾਉਂਦਾ ਬਾਪੂ ਮੋਢਿਆਂ ਤੇ ਚੜ੍ਹ ਕੇ ਉਸ ਦੀ ਗੁਹਾਰ ਲਾਉਂਦਾ ਸੀ ਕਿ ਮੇਰੇ ਪੁੱਤ ਦਾ ਇਲਾਜ ਕਰਵਾ ਦਿਓ, ਤੇ ਪੁੱਤ ਦਾ ਇਲਾਜ ਨਾ ਹੋਣ ਤੇ ਪੁੱਤ ਇਸ ਜਹਾਨ ਤੋਂ ਚਲਾ ਜਾਂਦਾ। ਦੀ ਉਮਰ 75 ਸਾਲ ਹੈ ਤੇ ਬਾਪੂ ਆਪ ਰੋਟੀਓ ਕੰਨੀਓ ਅੱਜ ਮੁਹਤਾਜ ਹੋਇਆ ਪਿਆ, ਕਿਉਂਕਿ ਇੱਕ ਪੁੱਤ ਸੀ ਤੇ ਉਹਦਾ ਇਲਾਜ ਨਹੀਂ ਕਰਵਾ ਸਕਿਆ।
ਬਸ ਜੀ, ਦਰਦ ਨਹੀਂ ਰੁਕਿਆ ਇੱਕ। ਜਦ ਪੈਸਾ ਨਹੀਂ ਕੋਲ, ਦਰਦ ਰੁਕੇ ਕਿਵੇਂ? ਜੇ ਪੈਸਾ ਦਾ ਸਭ ਕੁਝ ਸੀ, ਜਦ ਪੈਸਾ ਨਹੀਂ ਰਿਹਾ ਤਾਂ ਇਲਾਜ ਨਹੀਂ ਹੋਇਆ। ਪੁੱਤ ਤੁਰ ਗਿਆ, ਬਿਮਾਰੀ ਦਾ ਦਰਦ ਨਹੀਂ ਰੁਕਿਆ। ਇੱਕ ਬੁੱਢਾ ਬੰਦਾ ਭੱਬਾਂ ਮਾਰ ਮਾਰ ਕੇ ਭਾਈ ਲੋਕਾਂ ਤੋਂ ਮੰਗ ਮੰਗ ਕੇ, ਨਹੀਂ ਕਿਸੇ ਨੇ ਆਪਣਾ ਸਹਿਯੋਗ ਦਿੱਤਾ। ਧੱਕੇ ਖਾ ਰਿਹਾ ਹੁਣ ਮੈਂ, 75 ਸਾਲ ਦੀ ਉਮਰ ਹੋਵੇ, ਨਾ ਤੁਰਿਆ ਜਾਂਦਾ, ਨਾ ਖੜਿਆ ਜਾਂਦਾ ਕਿਤੋਂ, ਧੱਕੇ ਖਾ ਕੇ ਭਾਈ ਟਾਈਮ ਪੂਰਾ ਕਰਦਾ। ਅੱਗੇ ਭਾਈ ਤੁਹਾਡੀ ਮੌਜ ਆ ਵੀ ਮੇਰੇ, ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਸਭ ਕੋਲੇ ਆ, ਜੇ ਕੋਈ 10 ਰੁਪਈਏ ਕੋਈ ਕਰ ਸਕਦਾ ਮਦਦ, ਇਹ ਵੀ ਪੋਤੇ ਪੋਤਿਆਂ ਦੀ। ਜੇ ਨਹੀਂ, ਮੇਰਾ ਕੋਈ ਜ਼ੋਰ ਨਹੀਂ ਕਿਸੇ ਗੱਲ, ਮੇਰੀ ਤਾਂ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਆਹ ਪੁੱਤ ਨੂੰ ਲੈ ਕੇ ਗੋਦੀ 'ਚ ਕਿਵੇਂ ਫੋਟੋ ਦੇਖ ਦੇਖ ਕੇ ਭੱਬਾਂ ਮਾਰ। ਇਹ ਵੀ ਖਾਤਾ ਨੰਬਰ ਆ, ਮੈਂ ਤਾਂ ਅਨਪੜ੍ਹ ਬੰਦਾ ਜੀ, ਆਹ ਖਾਤਾ ਨੰਬਰ ਆ, ਕਿਸੇ ਤੋਂ ਲਿਖਵਾਇਆ ਹੈ, ਜਿਹਦੀ ਕੋਈ ਮਦਦ ਕਰਨੀ ਜੀ ਮੰਨਦਾ ਹੈ, ਅਕਾਊਂਟ ਨੰਬਰ ਆਪਣਾ ਹੈ।
ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਲਿਆਲ ਦਾ ਰਹਿਣ ਵਾਲਾ ਇਹ ਬਾਪੂ, ਇਹਦੇ ਬਾਪੂ ਦੀ ਜੇਕਰ ਕਹਾਣੀ ਦੀ ਗੱਲ ਕੀਤੀ ਜਾਵੇ, ਇਸ ਦਾ ਪੁੱਤ ਸੀ ਇੱਕ ਜਿਸ ਦੀ ਮਦਦ ਦੀ ਗੁਹਾਰ ਲਾਉਂਦਾ ਬਾਪੂ ਮੋਢਿਆਂ ਤੇ ਚੜ੍ਹ ਕੇ ਉਸ ਦੀ ਗੁਹਾਰ ਲਾਉਂਦਾ ਸੀ ਕਿ ਮੇਰੇ ਪੁੱਤ ਦਾ ਇਲਾਜ ਕਰਵਾ ਦਿਓ, ਤੇ ਪੁੱਤ ਦਾ ਇਲਾਜ ਨਾ ਹੋਣ ਤੇ ਪੁੱਤ ਇਸ ਜਹਾਨ ਤੋਂ ਚਲਾ ਜਾਂਦਾ। ਤੇ ਅੱਜ ਬਾਪੂ ਦੀ ਗੱਲ ਕਰੀਏ, ਬਾਪੂ ਦੀ ਉਮਰ 75 ਸਾਲ ਹੈ ਤੇ ਬਾਪੂ ਆਪ ਰੋਟੀਓ ਕੰਨੀਓ ਅੱਜ ਮੁਹਤਾਜ ਹੋਇਆ ਪਿਆ, ਕਿਉਂਕਿ ਇੱਕ ਪੁੱਤ ਸੀ ਤੇ ਉਹਦਾ ਇਲਾਜ ਨਹੀਂ ਕਰਵਾ ਸਕਿਆ। ਬਾਪੂ ਜੀ, ਕੀ ਗੱਲਬਾਤ ਹੋਈ ਸੀ ਪੁੱਤ ਨਾਲ?
ਬਸ ਜੀ, ਦਰਦ ਨਹੀਂ ਰੁਕਿਆ ਇੱਕ। ਜਦ ਪੈਸਾ ਨਹੀਂ ਕੋਲ, ਦਰਦ ਰੁਕੇ ਕਿਵੇਂ? ਜੇ ਪੈਸਾ ਦਾ ਸਭ ਕੁਝ ਸੀ, ਜਦ ਪੈਸਾ ਨਹੀਂ ਰਿਹਾ ਤਾਂ ਇਲਾਜ ਨਹੀਂ ਹੋਇਆ। ਪੁੱਤ ਤੁਰ ਗਿਆ, ਬਿਮਾਰੀ ਦਾ ਦਰਦ ਨਹੀਂ ਰੁਕਿਆ। ਇੱਕ ਬੁੱਢਾ ਬੰਦਾ ਭੱਬਾਂ ਮਾਰ ਮਾਰ ਕੇ ਭਾਈ ਲੋਕਾਂ ਤੋਂ ਮੰਗ ਮੰਗ ਕੇ, ਨਹੀਂ ਕਿਸੇ ਨੇ ਆਪਣਾ ਸਹਿਯੋਗ ਦਿੱਤਾ। ਧੱਕੇ ਖਾ ਕੇ ਬੁੱਢਾ ਭਾਈ, ਨੌਜਵਾਨ ਪੁੱਤ ਜਿਹਦਾ ਮਰ ਜਵੇ, ਮਾਂ ਬਾਪ ਦੇ ਪੱਲੇ ਕੁਛ ਨਹੀਂ। ਧੱਕੇ ਖਾ ਰਿਹਾ ਹੁਣ ਮੈਂ, 75 ਸਾਲ ਦੀ ਉਮਰ ਹੋਵੇ, ਨਾ ਤੁਰਿਆ ਜਾਂਦਾ, ਨਾ ਖੜਿਆ ਜਾਂਦਾ ਕਿਤੋਂ, ਧੱਕੇ ਖਾ ਕੇ ਭਾਈ ਟਾਈਮ ਪੂਰਾ ਕਰਦਾ। ਰੋਕ ਲਾ ਕੇ ਪੋਤਿਆਂ ਵਾਸਤੇ ਲਿਆਉਂਦਾ ਸੀ, ਉਹ ਵੀ ਬੰਦ ਹੋ ਗਿਆ ਆਪਣਾ। ਨਹੀਂ, ਜੇ ਤਾਂ ਜਾਣਾ ਹੀ ਨਹੀਂ ਕਿਸੇ ਕੋਲ ਤਾਂ ਪੈਸਾ ਕਿੱਥੋਂ ਆਊ ਮੇਰੇ ਕੋਲ? ਬਿਮਾਰੀ ਦਾ ਪੈਸਾ ਜਿਹੜਾ ਖਤਮ ਹੋ ਗਿਆ, ਜਿਹੜੇ ਭਾਈ ਦਿੱਤੇ 10 ਰੁਪਈਏ, ਉਹ ਮੁੜ ਕੇ ਮੈਂ ਜਾ ਨਹੀਂ ਸਕਦਾ।
ਨਾ ਮੈਂ ਕਿਸੇ ਨੂੰ ਮੰਗ ਸਕਦਾ। ਜੇ ਕੋਈ ਆਜੂ ਪਾਈਏ, ਪਰ ਆਉਂਦਾ ਹੀ ਨਹੀਂ ਮੇਰੇ ਕੋਲ ਕੋਈ ਸੁਣ ਕੇ ਬਾਬੇ ਦੀ ਫਰਿਆਦ ਬੁੜੇ ਬੰਦੇ ਦੀ। ਕੋਈ ਆਉਂਦਾ ਨਹੀਂ, ਡਰਦਾ ਵੀ ਬੁੜੇ ਨੂੰ ਪੈਸੇ ਨਾ ਦੇਣੇ ਪੈ ਜਾਣ, ਵੀ ਬੁੜੇ ਦਾ ਕੰਮ ਔਖਾ। ਹੁਣ ਭਾਈ ਮੇਰੀ ਤਾਂ ਬੇਨਤੀ ਤੁਹਾਡੇ ਕੋਲ ਆ, ਭੈਣ ਭਾਈਆਂ ਕੋਲ, ਵੀਰਾਂ ਕੋਲ, ਜੇ ਕੋਈ ਗਰੀਬ ਦੀ ਮਦਦ ਕਰ ਸਕਦਾ। 75 ਸਾਲ ਦੀ ਉਮਰ ਆ ਭਾਈ, ਨਾ ਤੁਰਨੇ ਜੋਗਾ ਨਾ ਬੈਠਣੇ ਜੋਗਾ ਇਹ। ਅੱਗੇ ਭਾਈ ਤੁਹਾਡੀ ਮੌਜ ਆ ਵੀਰ ਮੇਰੇ, ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਸਭ ਕੋਲੇ ਆ, ਜੇ ਕੋਈ 10 ਰੁਪਈਏ ਕੋਈ ਕਰ ਸਕਦਾ ਮਦਦ ਇਹਦੀ ਪੋਤੇ ਪੋਤੀਆਂ ਨੂੰ, ਜੇ ਨਹੀਂ ਮੇਰਾ ਕੋਈ ਜ਼ੋਰ ਨਹੀਂ ਕਿਸੇ ਗੱਲ। ਮੇਰੀ ਤਾਂ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਆਹ ਪੁੱਤ ਨੂੰ ਲੈ ਕੇ ਗੋਦੀ 'ਚ ਕਿਵੇਂ ਫੋਟੋ ਦੇਖ ਦੇਖ ਕੇ ਭੱਬਾਂ ਮਾਰਦੇ ਆ, ਨਹੀਂ ਚੜ੍ਹ ਸਕਦੇ ਭਾਈ।
ਪਹਿਲਾਂ ਬਾਪੂ ਜੀ ਪੁੱਤ ਦੀ ਵੀਡੀਓ ਅਸੀਂ ਦੇਖਦੇ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀ ਸੀ, ਪੁੱਤ ਨੂੰ ਮੋਢਿਆਂ ਤੇ ਚੱਕ ਕੇ ਤੁਸੀਂ ਉਹਦੀ ਫਰਿਆਦ ਲਾ ਰਹੇ ਸੀ ਵੀ ਮਦਦ ਕਰੋ, ਇਸ ਦਾ ਇਲਾਜ ਕਰਾਉਣਾ। ਅੱਜ ਪੁੱਤ ਦੇ ਜਾਣ ਤੋਂ ਬਾਅਦ ਪੁੱਤ ਦੀ ਫੋਟੋ ਵੀ ਅਸੀਂ ਕਹਿ ਸਕਦੇ ਹਾਂ ਗੋਡਿਆਂ ਤੇ ਰੱਖ ਰੱਖੀ ਹੈ ਕਿ ਪੁੱਤ ਤਾਂ ਗਿਆ, ਪਰ ਅੱਜ ਆਪ ਰੋਟੀ ਤੋਂ
ਆਪ ਰੋਟੀ ਤੋਂ ਵੀ ਤੰਗ ਆ ਹੁਣ ਮੈਂ, ਕਿਸੇ ਨੂੰ ਕੀ ਕਹਿ ਸਕਦਾ ਭਾਈ, ਮੇਰੇ ਤੋਂ ਬੇਵਸਾ ਕੰਮ ਆ। ਹੁਣ ਜਿਹਦੇ ਕੋਲ ਜਾਂਦਾ ਭਾਈ ਉਹ ਵੀ ਪਾਸਾ ਵੱਟ ਜਾਂਦਾ, ਪਰ ਨਹੀਂ ਨਾ ਮੈਂ ਪੋਤੀ ਨੂੰ ਲੈ ਕੇ ਤੁਰ ਸਕਦਾ, ਨਾ ਪੁੱਤ ਨੂੰ ਲੈ ਕੇ ਤੁਰ ਸਕਦਾ।
ਪੁੱਤ ਦਾ ਇੱਕ ਬਹੁਤ ਵੱਡਾ ਸਹਾਰਾ।
ਇੱਕ ਪੁੱਤ ਦਾ ਬਹੁਤ ਸਹਾਰਾ ਸੀ, ਭਾਵੇਂ ਮੰਜੇ ਤੇ ਬੈਠਾ ਸੀ, ਪਰ ਸਹਾਰਾ ਬਹੁਤ ਸੀ ਮੈਨੂੰ ਉਹਦਾ। ਪਰ ਜਦ ਉਹ ਹੀ ਵਗ ਗਿਆ ਮੇਰੇ ਕੋਲੋਂ ਤਾਂ ਮੇਰੇ ਹੱਡ ਗਾਹੇ ਬਿਲਕੁਲ ਹੋ ਗਏ।
ਤਾਂ ਅੱਜ ਕੁਝ ਘਰ ਦਾ ਗੁਜ਼ਾਰਾ ਕਿਸ ਤਰੀਕੇ ਚੱਲਦਾ?
ਇਹ ਜਿਹੜਾ ਘਰ ਦਾ ਗੁਜ਼ਾਰਾ ਭਾਈ ਕਿੱਥੋਂ ਆਉਣਾ? ਇੱਕ ਦਿਨ ਮਿਲਦਾ ਹੈ, ਰਾਤ ਨੂੰ ਮਿਲਦਾ, ਦਿਨੇ ਮਿਲਦਾ ਨਹੀਂ। ਜੇ ਦਿਨੇ ਮਿਲਦਾ, ਰਾਤ ਨੂੰ ਨਹੀਂ ਮਿਲਦਾ। ਟਾਈਮ ਉਹ ਵਾਹਿਗੁਰੂ ਦੇ ਆਸਰੇ ਭਾਈ, ਮਾੜਾ ਚੰਗਾ ਲੰਘੀ ਜਾਂਦਾ, ਹੋਰ ਕੀ, ਮੇਰਾ ਕੋਈ ਜ਼ੋਰ ਨਹੀਂ ਕਿਸੇ ਗੱਲ। ਆ ਗਿਆ ਕੋਈ ਦੇ ਜੂ, ਨਹੀਂ ਨਾ ਸੀ। ਮੈਨੂੰ ਤਾਂ ਕਣਕ ਮਿਲਦੀ ਸੀ, ਉਹ ਵੀ ਨਹੀਂ ਮਿਲੀ। 5 ਕਿਲੋ ਕਣਕ ਉਹ ਵੀ ਨਹੀਂ ਮਿਲੀ। ਪਰਚੀ ਕੱਟੀ ਪਈ ਆ ਮੇਰੇ ਕੋਲ, ਉਹ ਵੀ ਪਰਚੀ ਘਰੇ ਪਈ ਆ, ਕਣਕ ਨਹੀਂ ਮਿਲੀ। ਆ 5 ਕਿਲੋ ਆ ਕਣਕ ਪਈ ਆ ਮੇਰੇ ਕੋਲ, 5 ਕਿਲੋ ਗੱਲ ਦੱਸ ਕੀ ਜੀਆਂ ਦਾ ਗੁਜ਼ਾਰਾ ਹੋਊ? ਇੱਕ ਟਾਈਮ ਦੀ ਰੋਟੀ ਨਹੀਂ ਪੱਕ ਸਕਦੀ। ਤਾਂ ਹੁਣ ਜਾਈਏ ਕਿੱਧਰ ਨੂੰ ਅਸੀਂ? ਨਾ ਕਣਕ, ਨਾ ਪੈਸਾ, ਨਾ ਧੇਲਾ ਕੋਲ। ਕਿਸੇ ਕੋਲ ਜਾ ਕੇ ਕੀ ਹੱਥ ਅਡਾਵਾਂ, ਜਦ ਜਾਣਾ ਨਹੀਂ ਕਿਸੇ ਕੋਲ, ਹੱਥ ਅੱਡਾਂ ਵੀ ਕਿਹਦੇ ਕੋਲ? ਹੁਣ ਜੇ ਆਉਂਦੇ ਨੇ ਭਾਈ, ਉਹ ਪਹਿਲਾਂ ਹੀ ਦੇਖ ਕੇ ਬੁੱਢੇ ਤੋਂ ਪਾਸਾ ਵੱਟ ਜਾਂਦੇ ਨੇ ਵੀ ਬੁੱਢੇ ਨੂੰ ਪੈਸੇ ਦੇਣੇ ਪੈਣਗੇ। ਅੱਗੇ ਆ ਭਾਈ ਮੇਰੀ ਬੇਨਤੀ ਤੁਹਾਡੇ ਕੋਲ, ਭੈਣ ਭਾਈਆਂ ਕੋਲ, ਜੇ ਕਿਸੇ ਦੇ ਮਨ 'ਚ ਕੋਈ ਆਉਂਦਾ ਪੁੱਤ ਦਾ ਤਰਸ ਤਾਂ ਕਰ ਸਕਦਾ, ਨਹੀਂ ਹੋਰ ਮੇਰਾ ਕੋਈ ਜ਼ੋਰ ਨਹੀਂ। ਮੇਰੀ ਤਾਂ ਬੇਨਤੀ ਹੈ ਇੱਕ ਭੈਣ ਭਾਈਆਂ, ਜੇ ਫਰਿਆਦ ਕੋਈ ਸੁਣ ਲਊ ਮੇਰੀ ਭਾਈ, ਹੋਰ ਗਰੀਬ ਆਦਮੀ ਦੀ ਕੋਈ ਬਾਂਹ ਨਹੀਂ ਕਿਸੇ ਪਾਸੇ। ਹੁਣ ਤਾਂ
ਅੱਜ ਆਪ ਵੀ ਨਹੀਂ ਕੰਮ ਕਰ ਸਕਦੇ?
ਨਾ, ਆਪ ਵੀ ਨਹੀਂ ਕੰਮ ਕਰ ਸਕਦਾ। ਮੋਢੇ ਮੇਰਾ ਐਕਸੀਡੈਂਟ ਹੋ ਕੇ ਨਿਕਲੇ ਨੇ, ਮੋਢੇ ਨਹੀਂ ਚੜ੍ਹ ਸਕੇ ਪੈਸੇ ਦੇ ਕਾਰਨ। ਪੁੱਤ ਦਾ ਇਲਾਜ ਕਰਾਵਾਂ, ਆਪਣਾ ਇਲਾਜ ਕਰਾਵਾਂ, ਮੋਢੇ ਨਹੀਂ ਚੜ੍ਹ ਸਕਦੇ। 75 ਸਾਲ ਦੇ ਵਿੱਚ ਕੀ ਮੋਢੇ ਬੁੱਢੇ ਦੇ ਚੜ੍ਹਨਗੇ?
ਪਰ ਜਿੰਨੇ ਪੈਸੇ ਸੀ ਪਹਿਲਾਂ ਪੁੱਤ ਦੇ
ਪੈਸੇ ਸੀ ਸਾਰੇ ਬਰਬਾਦ ਹੋ ਗਏ। ਜਿਹੜੇ ਵੀ ਲੋਕਾਂ ਨੇ ਦਿੱਤੇ ਨੇ ਉਹ ਸਾਰੇ ਲਾ ਕੇ ਭਾਈ ਵਿਹਲਾ ਬੈਠਾ ਹੁੰਦਾ। ਕਿੱਲਿਆਂ ਦਾ ਸੱਪ ਫਿਰਦੇ ਨੇ ਮਕਾਨ 'ਚ, ਰਾਤ ਨੂੰ ਬੁੱਢੇ ਨੂੰ ਨੀਂਦ ਨਹੀਂ ਆਉਂਦੀ।
ਜਦ ਮੀਂਹ ਪੈ ਜਾਂਦਾ ਤਾਂ ਪਾਣੀ ਚੌਂਦਾ ਥੱਲੇ, ਕਿੱਧਰ ਜਾਵਾਂ, ਕਿਹੜੇ ਖੂੰਜੇ ਬੈਠਾ ਮੈਂ ਜਾ ਕੇ? ਧਰਮਸ਼ਾਲਾ ਮੇਰੇ ਕੋਲ ਨਹੀਂ ਜਿਹੜੇ ਅੰਦਰ ਚੱਕ ਕੇ ਮੰਜੇ ਢਾ ਦੂੰ। ਇੱਕ ਟਾਈਮ ਕੱਟ ਰਿਹਾ ਬਸ। ਜੇ ਪਰਮਾਤਮਾ ਮੈਨੂੰ ਲੈ ਜੇ ਤਾਂ ਦੁੱਖ ਸਾਰੇ ਮੁੱਕ ਜਾਂਦੇ। ਕੋਈ ਦੇਖਣ ਤਾਂ ਨਾ ਜਾਵਾਂ ਕਿਸੇ ਨੂੰ। ਆ ਨੌਜਵਾਨ ਪੁੱਤ ਦੀ ਤਸਵੀਰ ਲੈ ਕੇ ਗੋਡਿਆਂ ਤੇ ਬੈਠਾ, ਇਹਨੂੰ ਦੇਖ ਦੇਖ ਕੇ ਪੱਬਾਂ ਮਾਰਦਾ ਭਾਈ, ਵਾਹ ਮੇਰੀ ਕੋਈ ਨਹੀਂ ਹੁਣ ਕਿਸੇ ਦੀ। ਇਹ ਕਿਸੇ ਦੇ ਮਨ 'ਚ ਕੋਈ ਆਊ ਤਾਂ ਕੋਈ ਦੇ ਸਕਦਾ, ਨਹੀਂ ਕੋਈ ਜੋੜ ਨਹੀਂ।
ਤਾਂ ਬਾਪੂ ਦੇਖ ਸਕਦੇ ਹੋ ਤੁਸੀਂ, ਪਹਿਲਾਂ ਪੁੱਤ ਦੀ ਗੁਹਾਰ ਲਾਉਂਦਾ ਸੀ ਲੋਕਾਂ ਦੇ ਅੱਗੇ ਕਿ ਇਸ ਦਾ ਇਲਾਜ ਹੋ ਜੇ, ਤੇ ਅੱਜ ਉਹ ਹਾਲਾਤ ਨੇ, ਪੁੱਤ ਨੂੰ ਤਾਂ ਬਚਾ ਨਹੀਂ ਸਕਿਆ ਤੇ ਜਿੰਨਾ ਪੈਸਾ ਸੀ ਸਾਰਾ ਕੁਝ ਪੁੱਤ ਤੇ ਲਾ ਦਿੱਤਾ ਉਸ ਦੇ ਇਲਾਜ ਤੇ, ਤੇ ਅੱਜ ਪੁੱਤ ਦੀ ਫੋਟੋ ਨੂੰ ਗੋਡਿਆਂ ਤੇ ਲੈ ਕੇ ਲੋਕਾਂ ਤੋਂ ਗੁਹਾਰ ਲਾ ਰਿਹਾ ਕਿ ਰੋਟੀ ਦਾ ਵੀ ਇੱਕ ਸਮੇਂ ਦੀ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਹੁੰਦਾ ਤੇ ਮੇਰੀ ਮਦਦ ਕਰੋ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ।